ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਗੌੜੀ ਮਹੱਲਾ ਪੰਜਵਾ। ਤੁਮ ਹਰ ਸੇਤੀ ਰਾਤੇ ਸੰਤਹ, ਨਿਵਾਹ ਲੇਹ ਮੋਕਾ ਪੁਰਖ ਵਿਧਾਤੇ, ਓੜ ਪਹੁੰਚਾਵਹੁ ਦਾਤੇ। ਰਹਾਉ।
ਇਹ ਵੀ ਨਿਵਾਹ ਲੇਹੁ ਮੋ ਕਉ ਪੁਰਖ ਵਿਧਾਤੇ, ਤੇ ਮਗਰੋਂ ਉਚਾਰਨ ਕਰਨਾ। ਕਈ ਵਾਰ ਅਸੀਂ ਬੋਲ ਜਾਂਦੇ ਹਾਂ ਵਿਧਾਤੇ, ਧੱਦਾ ਲਾ ਜਾਂਦੇ ਹਾਂ। ਨਿਵਾਹ ਲੇਹੁ ਮੋ ਕਉ ਪੁਰਖ ਵਿਧਾਤੇ, ਓੜ ਪਹੁੰਚਾਵਹੁ ਦਾਤੇ। ਰਹਾਉ।
ਰਹਾਉ। ਤੁਮਰਾ ਮਰਮ ਤੁਮਾਹੀ ਜਾਣਿਆ, ਤੁਮ ਪੂਰਨ ਪੁਰਖ ਵਿਧਾਤੇ। ਰਾਖਹੁ ਸਰਣ ਅਨਾਥ ਦੀਨ ਕਾ, ਕਰਹੁ ਹਮਾਰੀ ਗਾਤੇ।
ਹਾਂ, ਗਾਤੇ ਕਰੋ ਹਮਾਰੀ ਗਾਤੇ।
ਤਰਨ ਸਾਗਰ ਬੋਹਿਥ ਚਰਨ ਤੁਮਾਰੇ, ਤੁਮ ਜਾਣਹੁ ਆਪਣੀ ਭਾਤੇ। ਕਰ ਕਿਰਪਾ ਜਿਸ ਰਾਖਹੁ ਸੰਗੇ, ਤੇ ਤੇ ਪਾਰ ਪਰਾਤੇ।
ਇਹ ਵੀ ਪਾਠ ਵੱਖਰਾ ਹੀ ਕਰਨਾ, ਤੇ ਤੇ ਨਹੀਂ ਕਹਿ ਦੇਣਾ, ਤੇ ਤੇ ਪਾਰ ਪਰਾਤੇ।
ਈਤ ਊਤ ਪ੍ਰਭ ਤੁਮ ਸਮਰੱਥਾ, ਸਭ ਕਿਛ ਤੁਮਰੈ ਹਾਥੇ। ਐਸਾ ਨਿਧਾਨ ਦੇਹ ਮੋਕਾ, ਹਰ ਜਨ।
ਇੱਥੇ ਵਿਸਰਾਮ ਲਾ ਦਿਓ। ਐਸਾ ਨਿਧਾਨ ਦੇਹੁ ਮੋ ਕਉ ਹਰ ਜਨ।
ਐਸਾ ਐਸਾ ਨਿਧਾਨ ਦੇਹ ਮੋਕਾ ਹਰ ਜਨ, ਚੱਲੈ ਹਮਾਰਾ ਸਾਥੇ। ਨਿਰਗੁਣਿਆਰੇ ਕਾ ਗੁਣ ਕੀਜੈ, ਹਰ ਨਾਮ ਮੇਰਾ ਮਨ ਜਾਪੇ।
ਹਰ ਨਾਮ ਮੇਰਾ ਮਨ ਜਾਪੇ।
ਸੰਤ ਪ੍ਰਸਾਦ ਨਾਨਕ ਹਰ ਭੇਟੇ, ਮਨ ਤਨ ਸੀਤਲ ਧਰਾਪੇ।
ਇਹ ਧਰਾਪੇ ਭੇ ਨਹੀਂ ਬੋਲਣਾ, ਧਰਾਪੇ ਪੱਪੇ ਨਾਲ ਉਚਾਰਨ ਕਰਨਾ। ਗੌੜੀ ਮਹੱਲਾ ਪੰਜਵਾ। ਸਹਿਜ ਸਮਾਇਓ ਦੇਵ, ਮੋ ਕਉ ਸਤਿਗੁਰ ਭਏ ਦਇਆਲ ਦੇਵ। ਰਹਾਉ। ਕਾਟ ਜੇਵਰੀ ਕੀਓ ਦਾਸਰੋ, ਸੰਤਨ ਟਹਿਲਾਇਓ। ਏਕ ਨਾਮ ਕੋ ਥੀਓ ਪੂਜਾਰੀ, ਮੋ ਕਉ ਅਚਰਜ ਗੁਰ ਹੈ ਦਿਖਾਇਓ। ਭਇਓ ਪ੍ਰਗਾਸ ਸਰਬ ਉਜਿਆਰਾ, ਗੁਰ ਗਿਆਨ ਮਨਹਿ ਪ੍ਰਗਟਾਇਓ। ਅੰਮ੍ਰਿਤ ਨਾਮ ਪੀਓ ਮਨ ਤ੍ਰਿਪਤਿਆ, ਅਨ ਭੈ ਠਹਿਰਾਇਓ। ਮਨ ਆਗਿਆ ਸਰਬ ਸੁਖ ਪਾਏ, ਦੁਖੈ ਠਾਉ ਗਵਾਇਓ। ਜੋ ਸੁਖ ਪ੍ਰਸੰਨ ਭਏ ਪ੍ਰਭ ਠਾਕੁਰ, ਸਭ ਆਨੰਦ ਰੂਪ ਦਿਖਾਇਓ। ਨਾ ਕਿਛ ਆਵਤ ਨਾ ਕਿਛ ਜਾਵਤ, ਸਭ ਖੇਲ ਕੀਓ ਹਰ ਰਾਇਓ। ਕਹੋ ਨਾਨਕ ਅਗਮ ਅਗਮ ਠਾਕੁਰ ਹੈ।
ਹੈ ਠਾਕੁਰ।
ਕਹੋ ਨਾਨਕ ਆਗਮ ਅਗਮ ਹੈ ਠਾਕੁਰ। ਇਹ ਅਗਮ ਅਗਮ ਇਕੱਠਾ ਨਹੀਂ ਕਹਿ ਦੇਣਾ, ਵੱਖਰਾ ਉਚਾਰਨ ਕਰਨਾ ਹੈ। ਕਹੋ ਨਾਨਕ ਆਗਮ ਅਗਮ ਹੈ ਠਾਕੁਰ, ਇੱਥੇ ਵਿਸਰਾਮ। ਭਗਤ ਟੇਕ ਹਰ ਨਾਇਓ, ਨਾਇਓ ਪੁੱਲਾ ਹੀ ਉਚਾਰਨ ਕਰਨਾ।
ਗੌੜੀ ਮਹੱਲਾ ਪੰਜਵਾ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਮਨ ਤਾ ਕੀ ਓਟ ਗਹੀਜੈ ਰੇ।
ਹਾਂ, ਮਨ ਇੱਥੇ ਯਮਕ ਲਾ ਦੇਣੀ ਹੈ। ਤਾ ਕੀ ਓਟ ਗਹੀਜੈ ਰੇ।
ਜਿਨ ਧਾਰੇ ਬ੍ਰਹਮੰਡ ਖੰਡ।
ਹਰ, ਇਹ ਵਿਸਰਾਮ ਯਾਦ ਰੱਖਣ ਵਾਲਾ। ਜਿਨ ਧਾਰੇ ਬ੍ਰਹਮੰਡ ਖੰਡ, ਇੱਥੇ ਠਮਕ ਲਾ ਕੇ ਫਿਰ ਬੋਲਣਾ ਹਰ, ਇੱਥੇ ਵਿਸਰਾਮ ਲਾ ਦੇਣਾ।
ਜਿਨ ਧਾਰੇ ਬ੍ਰਹਮੰਡ ਖੰਡ ਹਰ, ਤਾ ਕੋ ਨਾਮ ਜਪੀਜੈ ਰੇ। ਰਹਾਉ। ਮਨ ਕੀ ਮਤ ਤਿਆਗਹੁ ਹਰ ਜਨ, ਹੁਕਮ ਬੂਝ ਸੁਖ ਪਾਈਐ ਰੇ।
ਮਨ ਕੀ ਮਤ ਤਿਆਗਹੁ, ਇੱਥੇ ਠਮਕ ਲਾ ਦੇਣੀ ਹੈ। ਹਰ ਜਨ, ਇੱਥੇ ਵਿਸਰਾਮ। ਹੁਕਮ ਬੂਝ ਸੁਖ ਪਾਈਐ ਰੇ।
ਜੋ ਪ੍ਰਭ ਕਰੈ ਸੋਈ ਭਲ ਮਾਨਹੁ।
ਭਲ ਥੋੜਾ ਜਿਹਾ ਨਾ ਕੱਸ ਕੇ ਬੋਲਣਾ। ਹਾਂ, ਜੋ ਜੋ ਪ੍ਰਭ ਕਰੈ ਸੋਈ ਭਲ ਮਾਨਹੁ।
ਜੋ ਪ੍ਰਭ ਕਰੈ ਸੋਈ ਭਲ ਮਾਨਹੁ, ਸੁਖ ਦੁਖ ਉਹੀ ਧਿਆਈਐ ਰੇ। ਕੋਟ ਪਤਿਤ ਉਧਾਰੇ ਖਿਨ ਮਹਿ, ਕਰਤੇ ਬਾਰ ਨ ਲਾਗੈ ਰੇ। ਦੀਨ ਦਰਦ ਦੁਖ ਭੰਜਨ ਸੁਆਮੀ, ਜਿਸ
ਕਰਤੇ ਬਾਰ ਨਾ ਲਾਗੈ ਰੇ। ਹਾਂਜੀ।
ਦੀਨ ਦਰਦ ਦੁਖ ਭੰਜਨ ਸੁਆਮੀ, ਜਿਸ ਭਾਵੈ ਤਿਸਹਿ ਨਿਵਾਜੈ ਰੇ। ਸਭ ਕੋ ਮਾਤ ਪਿਤਾ ਪ੍ਰਤਪਾਲਕ, ਜੀ ਪ੍ਰਾਨ ਸੁਖ ਸਾਗਰ ਰੇ। ਦੇਂਦੇ ਤੋਟ ਨਾਹੀ ਤਿਸ ਕਰਤੇ।
ਦੇਂਦੇ ਤੋਟ ਨਾਹੀ, ਇੱਥੇ ਠਮਕ, ਤਿਸ ਕਰਤੇ।
ਦੇਂਦੇ ਤੋਟ ਨਾਹੀ ਤਿਸ ਕਰਤੇ, ਪੂਰ ਰਹਿਓ ਰਤਨਾਗਰ ਰੇ। ਜਾਚਕ ਜਾਚੈ ਨਾਮ ਤੇਰਾ ਸੁਆਮੀ।
ਹਾਂ, ਜਾਚਿਕ ਚੱਚੇ ਦੇ ਸਿਹਾਰੀ ਲਾ ਕੇ ਹੀ ਉਚਾਰਨ ਕਰਨਾ। ਜਾਚਿਕ ਜਾਚੈ ਨਾਮ ਤੇਰਾ ਸੁਆਮੀ।
ਘਟ ਘਟ ਅੰਤਰ ਸੋਈ ਰੇ। ਨਾਨਕ ਦਾਸ ਤਾ ਕੀ ਸਰਣਾਈ, ਜਾਤ ਬ੍ਰਿਥਾ ਨ ਕੋਈ ਰੇ। ਵਾਹਿਗੁਰੂ ਸਾਹਿਬ ਜੀ। ਰਾਗ ਗੌੜੀ ਪੂਰਬੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਕਬਹੂ ਨ ਮਨਹੁ ਬਿਸਾਰੇ।
ਇਹ ਹਰ ਹਰ ਵੱਖਰਾ ਹੀ ਉਚਾਰਨ ਕਰਨਾ, ਹਰ ਹਰ ਇਕੱਠਾ ਨਹੀਂ ਕਹਿ ਦੇਣਾ। ਹਰ ਹਰ ਕਬਹੂ ਨ ਮਨਹੁ ਬਿਸਾਰੇ, ਹਰ ਹਰ ਤੇ।
ਈਹਾ ਊਹਾ ਸਰਬ ਸੁਖ ਦਾਤਾ, ਸਗਲ ਘਟਾ ਪ੍ਰਤਪਾਰੇ। ਰਹਾਉ। ਮਹਾ ਕਸ਼ਟ ਕਾਟੈ ਖਿਨ ਭੀਤਰ, ਰਸਨਾ ਨਾਮ ਚਿਤਾਰੇ। ਸੀਤਲ ਸਾਤ ਸੂਖ ਹਰ ਸਰਣੀ, ਜਲਤੀ ਅਗਨ ਨਿਵਾਰੇ। ਗਰਭ ਕੁੰਡ ਨਰਕ ਤੇ ਗਰਭ ਕੁੰਡ ਨਰਕ ਤੇ ਰਾਖੈ,
ਭੱਬੇ ਨਾਲ ਗਰਭ ਕੁੰਡ ਨਰਕ ਤੇ ਰੱਖ ਹੈ।
ਭਵਜਲ ਪਾਰ ਉਤਾਰੇ। ਚਰਨ ਕਮਲ ਆਰਾਧਤ ਮਨ ਮਹਿ, ਜਾਮ ਕੀ ਤਰਾਸ ਬਿਦਾਰੇ।
ਜਾਮ ਕੀ ਵੱਖਰਾ ਹੀ ਪਾਠ ਕਰਨਾ, ਜਮ ਕੀ ਨਹੀਂ ਕਹਿਣਾ, ਜਾਮ ਕੀ ਤਰਾਸ ਬਿਦਾਰੀ।
ਪੂਰਨ ਪਾਰ ਬ੍ਰਹਮ ਪਰਮੇਸ਼ੁਰ, ਊਚਾ ਅਗਮ ਅਪਾਰੇ। ਗੁਣ ਗਾਵਤ ਧਿਆਵਤ ਸੁਖ ਸਾਗਰ, ਜੂਏ ਜਨਮ ਨ ਹਾਰੇ। ਕਾਮ ਕ੍ਰੋਧ ਲੋਭ ਮੋਹ ਮਨ ਲੀਨੋ।
ਕਾਮ ਕ੍ਰੋਧ ਲੋਭ ਮੋਹ ਮਨ ਲੀਨੋ।
ਕਾਮ ਕ੍ਰੋਧ ਲੋਭ ਮੋਹ ਮਨ ਲੀਨੋ, ਨਿਰਗੁਣ ਕੇ ਦਾਤਾਰੇ।
ਨਿਰਗੁਣ ਕੇ ਦਾਤਾਰੇ ਪਾਠ ਇਕੱਠੇ ਹੀ ਕਰਨਾ ਹੈ। ਕਾਮ ਕ੍ਰੋਧ ਲੋਭ ਮੋਹ ਮਨ ਲੀਨੋ, ਨਿਰਗੁਣ ਕੇ ਦਾਤਾਰੇ।
ਕਰ ਕਿਰਪਾ ਆਪਣੋ ਨਾਮ ਦੀਜੈ, ਨਾਨਕ ਸਾਧ ਬਲਿਹਾਰੇ।
ਨਾਨਕ ਸਦ ਬਲਿਹਾਰੇ।
ਰਾਗ ਗਉੜੀ ਚੇਤੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਖ ਨਾਹੀ ਰੇ ਹਰ ਭਗਤ ਬਿਨਾ।
ਸੁਖ।
ਸੁਖ ਨਾਹੀ ਰੇ।
ਜੀਤ ਜਨਮ ਇਹੋ ਰਤਨ ਮੋਲਕ, ਸਾਧ ਸੰਗਤ ਜਪ ਇਕ ਖਿਨਾ।
ਸਾਧ ਸੰਗਤ ਇੱਥੇ ਯਮਕ ਲਾ ਦੇਣੀ ਹੈ। ਸਾਧ ਸੰਗਤ ਜਪ ਇੱਕ ਖਿਨਾ, ਅਮੋਲਕ ਤੇ ਵਿਸਰਾਮ ਹੈ।
ਰਹਾਉ। ਸੁਤ ਬਸੰਪਤ ਬੰਤਾ ਬਿਨੋਦ, ਛੋੜ ਗਏ ਬਹੁ ਲੋਗ ਭੋਗ। ਹੈਵਰ ਗੈਵਰ ਰਾਜ ਰੰਗ, ਤਿਆਗ ਚਲਿਓ ਹੈ ਮੂੜ ਨੰਗ।
ਤਿਆਗ ਚੱਲਿਓ ਹੈ ਮੂੜ ਨੰਗ।
ਚੋਆ ਚੰਦਨ ਦੇਹ ਫੂਲਿਆ, ਸੋ ਤਨ ਧਰ ਸੰਗ ਰੂਲਿਆ। ਮੋਹ ਮੋਹਿਆ ਜਾਣੈ ਦੂਰ ਹੈ।
ਮੋਹ ਮੋਹਿਆ ਇੱਥੇ ਵਿਸਰਾਮ, ਜਾਣੈ ਦੂਰ ਹੈ।
ਕਹੋ ਨਾਨਕ ਸਦਾ ਹਦੂਰ ਹੈ।
ਗਉੜੀ ਮਹੱਲਾ ਪੰਜਵਾ। ਮਨ ਧਰ ਤਰਬੇ ਹਰ ਨਾਮ ਨੋ।
ਹਾਂਜੀ, ਨਾਮ ਨੂੰ ਪਾਠ ਇਕੱਠਾ ਨਹੀਂ ਕਹਿ ਦੇਣਾ, ਲਮਕਾ ਕੇ ਬੋਲਣਾ ਹੈ। ਮਾਨ ਧਾਰ ਤਰਬੇ ਹਰ ਨਾਮ ਨੂੰ।
ਸਾਗਰ ਲਹਿਰ ਸੰਸਾ ਸੰਸਾਰ।
ਸਾਗਰ ਲਹਿਰ ਸੰਸਾ ਸੰਸਾਰ।
ਗੁਰ ਬੋਹਿਥ ਪਾਰ ਗ੍ਰਾਮਨੋ।
ਪਾਰ ਗ੍ਰਾਮਨੋ ਪਾਠ ਜਿਹੜਾ ਹੈ, ਇਹ ਪਾਠ ਇਕੱਠਾ ਹੀ ਹੈ, ਪਾਰ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ, ਪਾਰਗ ਗੱਗੇ ਤੋਂ ਨਹੀਂ ਤੋੜਨਾ। ਗੁਰ ਬੋਹਿਤ ਪਾਰ ਗ੍ਰਾਮਨੋ। ਰਹਾਉ।
ਰਹਾਉ। ਕਲ ਕਾਲਖ ਅੰਧਿਆਰੀਆ, ਗੁਰ ਗਿਆਨ ਦੀਪਕ ਉਜਿਆਰੀਆ।
ਹਾਂ, ਉਜ- ਉਜਿਆਰੀਆ ਉਚਾਰਨ ਕਰਨਾ, ਉਜਿਆਰੀਆ ਨਹੀਂ ਕਹਿਣਾ ਬਿਹਾਰੀ ਲਾ ਕੇ। ਗੁਰ ਗਿਆਨ ਦੀਪਕ ਉਜਿਆਰੀਆ।
ਬਿਖ ਬਿਖਿਆ ਪਸਰੀ ਅਤ ਘਣੀ, ਉਬਰੇ ਜਪ ਜਪ ਹਰ ਗੁਣੀ।
ਉਬਰੇ ਜਪ ਜਪ ਹਰ ਗੁਣੀ।
ਮਤਵਾਰੋ ਮਾਇਆ ਸੋਇਆ, ਗੁਰ ਭੇਟਤ ਭ੍ਰਮ ਭਉ ਖੋਇਆ। ਕਹੁ ਨਾਨਕ ਏਕ ਧਿਆਇਆ, ਘਟ ਘਟ ਨਦਰੀ ਆਇਆ।
ਗੌੜੀ ਮਹੱਲਾ ਪੰਜਵਾ। ਦੀਬਾਨ ਹਮਾਰੋ ਤੁਹੀ ਏਕ, ਸੇਵਾ ਥਾਰੀ ਗੁਰਹਿ ਟੇਕ। ਰਹਾਉ। ਅਨਿਕ ਜੁਗਤ ਨਹੀਂ ਪਾਇਆ, ਗੁਰ ਚਾਕਰ ਲੈ ਆਇਆ।
ਹਾਂ, ਗੁਰ ਤੇ ਵਿਸਰਾਮ ਲਾਉਣਾ ਹੈ। ਗੁਰ ਚਾਕਰ ਲੈ ਲਾਇਆ।
ਗੁਰ ਚਾਕਰ ਲੈ ਲਾਇਆ, ਮਾਰੇ ਪੰਚ ਬਿਖਾਦੀਆ। ਗੁਰ ਕਿਰਪਾ ਤੇ ਦਲ ਸਾਧਿਆ।
ਦਲ ਪੋਲਾ ਉਚਾਰਨ ਕਰਨਾ, ਦਲ ਨਹੀਂ ਕਹਿਣਾ। ਗੁਰ ਕਿਰਪਾ ਤੇ ਦਲ ਸਾਧਿਆ।
ਬਖਸ਼ੀਸ ਵਜਹੁ।
ਹਾਂ, ਵਜਹ ਇੱਥੇ ਪੋਲਾ ਬੋਲਣਾ, ਬਖਸ਼ੀਸ਼ ਦੇ ਤੌਰ ਤੇ, ਬਤੌਰ। ਬਖਸ਼ੀਸ਼ ਵਜਹ ਮਿਲ ਏਕ ਨਾਮ, ਇੱਕ ਨਾਮ ਹੀ ਮਿਲਿਆ ਹੈ।
ਬਖਸ਼ੀਸ ਵਜਹੁ ਮਿਲ ਏਕ ਨਾਮ, ਸੂਖ ਸਹਿਜ ਆਨੰਦ ਬਿਸਰਾਮ। ਪ੍ਰਭ ਕੇ ਚਾਕਰ ਸੇ ਭਲੇ, ਨਾਨਕ ਤੇਨ ਮੁਖ ਊਜਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।